ਨਹੀਂ ਆ ਤਾਂ ਮੇਰੇ ਤੁਸੀਂ ਫੋਨ ਤੇ ਵੀ ਦੱਸ ਸਕਦੇ ਆ ਵੀ ਭਾਈ ਆਹ ਬੰਦਾ ਸਾਡੇ ਪਿੰਡ 'ਚ ਆ, ਆਹ ਕੰਮ ਕਰਦਾ ਆ। ਆਮ ਪਤਾ ਹੀ ਹੁੰਦਾ ਜਿਹੜਾ ਵਿਹਲਾ ਆ, ਮੋੜਾਂ ਤੇ ਖੜਦਾ, ਦੋ ਇੱਧਰੋਂ ਆ ਗਿਆ, ਦੋ ਇੱਧਰੋਂ ਆ ਗਿਆ, ਦੋ ਇੱਧਰੋਂ ਆ, ਠੀਕ ਆ ਨਾ? ਕੋਈ ਕੰਮ ਕੋਈ ਨਹੀਂ ਕਰਦਾ, ਸਾਰੀ ਦਿਹਾੜੀ ਮੋਟਰਸਾਈਕਲ ਤੇ ਘੁੰਮਦਾ ਹਨਾ, ਠੀਕ ਆ ਨਾ? ਦੂਜੀ ਬੇਨਤੀ ਇਹ ਆ ਵੀ ਜੇ ਬੱਚਾ ਕੋਈ ਕਿਸੇ ਦਾ ਕੋਈ ਇਸ ਬੁਰੀ ਨਿਆਮਤ ਤੇ ਲੱਗ ਗਿਆ ਹੈਗਾ ਆ, ਤੇ ਆਪਾਂ ਮੋਸਟਲੀ ਨਾ ਜਿੱਦਾਂ ਨਸ਼ੇ ਵਾਲਿਆਂ ਨੂੰ ਨਫ਼ਰਤ ਕਰਨ ਲੱਗ ਪੈਂਦੇ ਵੀ ਮਾਰ ਜੁੱਤੀਆਂ ਦੇ, ਪਰਾਂ ਕਰਨ ਜੇ ਹੋਆ, ਉਹਨੂੰ ਥੋੜਾ ਜਿਹਾ ਨਾ ਗਲ ਨਾ ਲਾਓ, ਮੋਟੀਵੇਸ਼ਨ ਕਰੀਏ ਤੇ ਉਹਨੂੰ ਜਿਹੜਾ ਸਰਕਾਰ ਵੱਲੋਂ ਜਿਹੜੇ ਨਸ਼ਾ ਛੁਡਾਊ ਕੇਂਦਰ ਆ ਉੱਥੇ ਉਹਦਾ ਇਲਾਜ ਕਰਾਈਏ, ਨਾ ਕਿ ਜਿਹੜੇ ਪ੍ਰਾਈਵੇਟ ਨਸ਼ਾ ਕੇਂਦਰਾਂ ਵਾਲੇ ਆ ਉਹ ਪੈਸੇ ਬੜੇ ਲੈਂਦੇ ਆ, ਅੰਨੀ ਖਸਾਨੀ ਲੁੱਟੇ ਆ ਹਨਾ, 20-20 25-25 ਹਜ਼ਾਰ ਰੁਪਇਆ ਮਹੀਨੇ ਦਾ ਲਈ ਜਾਂਦੇ ਆ। ਤੇ ਜਿਹੜਾ ਸਰਕਾਰ ਵੱਲੋਂ ਆ ਉਹ ਫ੍ਰੀ ਦਵਾਈ ਮਿਲਦੀ ਆ, ਜਿੰਨੇ ਦਿਨ ਉਹਨੂੰ ਦਾਖਲ ਰੱਖਣਾ ਦਾਖਲ ਰਵੇ, ਉਸ ਤੋਂ ਬਾਅਦ ਆਪਣਾ ਕੰਮ ਕਰੇ ਤੇ ਦਵਾਈ ਉਹ 2-4 ਦਿਨ ਦੀ ਦੇਣ ਲੱਗਦੇ ਆ। ਪਹਿਲਾਂ ਪਹਿਲਾਂ ਉਹਨਾਂ ਨੂੰ ਹੁੰਦਾ ਵੀ ਇੱਥੇ ਆ ਕੇ ਹੀ ਖਾਵੇ, ਠੀਕ ਆ ਨਾ? ਇਹ ਦੋ ਗੱਲਾਂ ਮੇਨ ਅਸੀਂ ਹੈਗੀਆਂ ਕਰਨੀਆਂ ਵੀ ਜੇ ਤਾਂ ਕੋਈ ਲੱਗਿਆ ਆ ਤਾਂ ਉਹਦਾ ਛੁਡਾਓ, ਮੈਨੂੰ।